ਹਾਂ ਮਨਪ੍ਰੀਤ ਹਾਂਜੀ ਹਾਂ ਕਿਵੇਂ ਆ ਰਾਜਵੀਰ ਬੋਲਦਾ ਸੀ ਹਾਂ ਰਾਜਵੀਰ ਮੈਨੂੰ ਪਤਾ ਹੈ ਤੁਹਾਡਾ ਨੰਬਰ ਸੇਵ ਹੈ ਕਿਵੇਂ ਆ ਤੁਸੀਂ ਠੀਕ ਹੈ ਕਿੱਥੇ ਕਾਲਜ ਗਏ ਮੀ ਅੱਜ ਤੋਂ ਹਾਂ ਕਾਲਜ ਗਏ ਚਲ ਮੈਂ ਵੀ ਇੱਥੇ ਬਾਜ਼ਾਰ ਆਇਆ ਸੀਗਾ ਤੇ ਤੂੰ ਦੱਸ ਦਿੰਦੇ ਹੁਣ ਛੱਡਿਆ ਉਹਨਾਂ ਤੈਨੂੰ ਨਹੀਂ ਸਹੇਲੀਆਂ ਨਾਲ ਆ ਗਈ ਸੀ ਮੈਂ ਇੱਥੇ ਕੋਈ ਗੱਲ ਨਹੀਂ ਨਹੀਂ ਸਹੇਲੀਆਂ ਨਾਲ ਆ ਗਈ ਤੂੰ ਦੱਸ ਦੇਈਦਾ ਹੁੰਦਾ ਬੰਦਾ ਕੋਈ ਐਂ ਤਾਂ ਨਹੀਂ ਕਿੰਨਾ ਮਾਹੌਲ ਕਿੰਨਾ ਖਰਾਬ ਹੈ ਬਾਹਰ ਹਾਂ ਫਿਰ ਕੀ ਐ ਕੋਈ ਮਨ ਦੀ ਕੋਈ ਪ੍ਰੋਬਲਮ ਨਹੀਂ। ਉਹ ਤੇ ਮੈਂ ਚੱਲੀ ਜਾਂਦੀ ਪੜਾਈ ਪਈ ਤੇਰੀ। ਠੀਕ ਐ ਚੱਲਦੀ ਐ। ਹਾਂ ਚੱਲ ਗਿਆ। ਮਮਮੀ ਕਿਵੇਂ ਜੀ? ਠੀਕ ਆ ਮਮਮੀ। ਕੋਈ ਕੁਛ ਨਹੀਂ ਬੱਪੂ ਨੇ ਇਹ ਦੂਜਾ ਵਿਆਹ ਕਰਵਾ ਲਿਆ ਮੈਂ ਤਾਂ ਤੇ ਬਾਹਰ ਹੀ ਰਹਿਣਾ ਪਿਆ ਤੇਰੀ ਮਾਂ ਨਾਲ ਪਹੜੀ ਬਣੀ। ਤੇਰੀ ਮਾਂ ਨਾਲ ਤਾਂ ਸਾਡੀ ਬਣੀ ਨਹੀਂ। ਅੱਛਾ ਤੁਸੀਂ ਨਹੀਂ ਬਣਾ ਕੇ ਰੱਖੀ ਮੰਮੀ ਨਾਲ ਤਾਂ। بس ਬਣਾ ਕੇ ਕੀ ਰੱਖੀਏ ਬਸ ਬਾਪੂ ਨੂੰ ਦਾਬ ਨੂੰ ਸਵਾਦ ਜਾਈ ਦੇ ਸਵਾਦ ਸਵਾਦ ਕੁਝ ਜਗ੍ਹਾ ਖਰਾ ਲਿਆ ਹੋਰ ਸਵਾਦ ਸਵਾਦ ਨਾ ਬਾਪੂ ਨੂੰ ਹੀ ਜਾਈ ਦੇ ਮੰਮੀ ਨੂੰ ਤਾਂ ਨਹੀਂ ਜਾਈ ਦੇ ਲੈ ਮੰਮੀ ਨੂੰ ਕਿਵੇਂ ਚਾਹੀਦੇ ਹੋਣਗੇ ਸਵਾਦ ਹਾਂ ਤਾਂ ਮੰਮੀ ਦਾ ਰਾਜ਼ੀ ਨਹੀਂ ਜੀ ਮੰਮੀ ਰਾਜ਼ੀ ਕੀ ਨਹੀਂ ਸੀ ਮੰਮੀ ਦਾ ਫਿਰ ਜਦੋਂ ਮਾਂ ਮੇਰੀ ਵਾਲੀ ਮਾਮਕੀ ਜਦੋਂ ਜੋ ਸਤੋਵਾਲ ਫਿਰ ਪਰਿਵਾਰ ਵਾਲੇ ਕਹਿਣ ਲੱਗੇ ਵੀ ਮਾਂ ਜੋ ਮੁੰਡਾ ਛੋਟਾ ਹੈ ਮੁੰਡਾ ਛੋਟਾ ਹੈ ਚਲ ਮਾਂ ਕੋਈ ਹੋਵੇ ਹਨਾ ਤੇ ਤੇਰੇ ਤੇਰੇ ਮਾਂ ਤੇਰੇ ਲਈ ਮਾਂ ਨੂੰ ਵਿਆਹ ਲਿਆਂਦਾ ਨਾ ਛੋਟਾ ਹੀ ਸੀ ਉਦੋਂ 2 2.5 ਸਾਲਾਂ ਦਾ ਆ ਕਿ ਮਾਂ ਆ ਸੁੱਖ ਦੇਊਗੀ ਪਰ ਕਿੱਥੇ ਦੇਣਾ ਸੀ ਮਤਰੀਏ ਤਾਂ ਮਤਰੀ ਹੀ ਹੁੰਦੀ ਹੈ ਮਾਵਾ ਮਾਵਾ ਜਾਂ ਲੜਕੋ ਹੋਣ ਚਾਹੀਆਂ ਦਾਈਆਂ ਦੇ ਮਾਵਾ ਦੇ ਮਾਵੇ ਹੁੰਦੇ ਚਲਦ ਗੱਲ ਅੱਛਾ ਕਿ ਸਾਨੂੰ ਲੱਗਦਾ ਹੈ ਨਹੀਂ ਲੱਗਦਾ ਕਿ ਇਹ ਹੁਣ ਤੇਰੀ ਦਾਸ ਮਾ ਆਇਆ ਤੇ ਉਹ ਮਾਰ ਤੋ ਕੰਨੇ ਤੇਰੇ ਕੋਲ ਮੈਂ ਇੱਥੇ ਪਰਦਾ ਵਸਟਰਾ ਇੰਤਕੇ ਕਰਦਾ। ਤੁਸੀਂ ਕਿ ਕਿਉਂ ਗਏ ਬਾਹਰੇ ਨਾ ਜਾਣਦੇ ਤੁਨ ਨੂੰ ਵੀ ਇੰਨਾ ਹੀ ਪਿਆਰ ਮਿਲਦਾ। ਮਿਲਦਾ ਪਿਆਰ ਨਹੀਂ। ਆਰੇ ਬੈਠੇ ਤੰਗ ਹੋਈ ਜਾਂਦੇ ਇੱਥੇ ਨਾ ਕੋਈ ਗੱਲ ਐ ਨਾ ਬਾਤ ਐ ਨਾ ਕੋਈ ਬੇਲੀ ਆ। ਕਿ ਘਰੇ ਆ ਜੋ ਘਰੇ ਆ ਜੋ। ਘਰੇ ਨਾ ਮੈਂ ਨਾ ਦੱਸਾਂ ਤੇ ਤੇਰੇ ਜਮਾਨਾ ਨਹੀਂ ਬਣਦੀ। ਅੱਛਾ ਮੇਰੀ ਮਾਂ ਨਾ ਨਹੀਂ ਜਾਂਦੀ ਜੀ ਥੋੜੀ ਕਿਉਂ ਨਾ ਮੇਰੀ ਕਿਵੇਂ ਚੱਕਦੀ ਐ। ਤੇ ਥੁੱਡਾ ਪਿਓ ਕਿਵੇਂ ਹੋਇਆ ਲੈ ਤੇਰੀ ਮਾਂ ਤੇਰੀ ਮਾਂ ਨਾਲ ਬਾਪੂ ਨੇ ਕਰਿਆ ਤਾਂ ਫੇਰ ਹੀ ਤੂੰ ਇੱਥੇ ਜੰਮੀ ਫੇਰ ਐ ਥੁੱਡਾ ਪਿਓ ਕਿਵੇਂ ਹੋ ਗਿਆ ਦੱਸ ਤੂੰ ਕਣ ਨਾਲ ਮਗਰ ਤੇਰਾ ਵੀ ਆ ਦੱਸ ਤੂੰ ਦਾਦਾ ਚਾਹੀਏ ਮਗਰ ਉਹ ਦੱਸ ਮਾਰੇ ਤੇਰੀ ਤੇ ਨਾਲ ਹੂੰ ਮੈਂ ਦਾਦਾ ਚ ਤਾਂ ਨਹੀਂ ਆਏਗੀ ਨਹੀਂ ਮੇਰੀ ਗੱਲ ਸੁਣੋ ਕੀ ਹੋਤਾ ਥੁੱਡਾ ਵੀ ਹੈ ਇਹ ਉਹ ਤਾਂ ਮੇਰਾ ਹੈਗਾ ਪਿਓ ਨੇ ਤਾਂ ਇਸ ਆਪੇ ਚ ਕੱਢ ਕੇ ਬਾਹਰ ਭੇਜਿਆ ਮੈਨੂੰ ਅੱਛਾ ਹਾਂ ਤੇ ਛਾਪੇ ਚ ਮੈਨੂੰ ਬਾਹਰ ਕੱਢਿਆ ਹੂੰ ਕਰੀਏ ਕੀ ਹੋ ਹੋਰ ਕੀ ਕਰੇਗਾ ਅਸੀਂ ਲੈ ਲਿਆ ਸੁਣੇ ਬੋਲੀ ਨਹੀਂ ਕੋਲੇ ਤੇਰੀਆਂ ਬੋਲੀ ਆ ਮੈਂ ਬਾਹਰ ਇਧਰ ਫਿਰਦਾ ਪਾਰਕ ਦੇ ਵਿੱਚ ਅੱਛਾ ਕੀ ਕਹਿੰਦੀਆਂ ਇਹ ਮੈਨੂੰ ਦੇ ਵਜ ਨਹੀਂ ਕਹਿੰਦੇ ਆ ਆਪੇ ਹੀ ਗੱਲਾਂ ਕਰਦੇ ਆ ਅੱਛਾ ਤੈਨੂੰ ਕਿਤੇ ਆਇਆ ਨਾ ਕਹਿੰਦੇ ਹੁਣ ਵੀ ਬੋਏਫ੍ਰੈਂਡ ਨਾਲ ਗੱਲ ਕਰੀ ਜਾਂਦੀ ਆ ਨਹੀਂ ਕਹਿੰਦੀ ਬੋਏਫ੍ਰੈਂਡ ਨਾਲ ਉਹ ਵਰਗੀਆਂ ਨਹੀਂ ਆਨਾਂ ਨੂੰ ਪਤਾ ਨਹੀਂ ਕਿ ਬੋਏ ਫਰੈਂਡ ਹੈ ਨਹੀਂ ਅੱਛਾ ਬੋਏ ਫਰੈਂਡ ਹੈ ਨਹੀਂ ਤੇਰਾ ਇਹ ਤਾਂ ਹੋ ਹੀ ਨਹੀਂ ਸਕਦਾ ਇਹ ਨਾ ਦੱਸ ਮੈਨੂੰ ਤੂੰ ਆਏ ਆ ਵੀ ਮੈਂ ਦੱਸਦਾ ਵੀ ਫਲਾਨਾ ਮੇਰਾ ਬੋਏ ਫਰੈਂਡ ਹੈ ਤੇ ਮੈਂ ਜਾ ਕੇ ਦੋ ਰਕਟਾਪਾ ਚੜਦਿਆਂ ਉਹਦੇ ਨਹੀਂ ਹੈ ਇਹ ਨਹੀਂਗਾ ਮੇਰਾ ਬੋਏ ਫਰੈਂਡ ਨਾ ਬਣਾਇਆ ਹੀ ਨਹੀਂਗਾ ਇਹ ਬਣਾਇਆ ਤਾਂ ਥੋੜੀ ਹੁੰਦਾ ਹੈ ਕੰਮ ਆਪੇ ਬਣਦਾ ਹੁੰਦਾ ਹੈ ਘਰੋਂ ਤੁਹਾਨੂੰ ਬੋਏ ਫਰੈਂਡ ਬਣਾਉਣ ਵਾਸਤੇ ਥੋੜੀ ਭੇਜਦੇ ਆ ਤੇਰੀ ਤੇਰੀ ਮਾਂ ਜਾਂ ਬਾਪੂ ਤੋਂ ਨਾਏ ਕਰਕੇ ਭੇਜਦੇ ਆ ਕਿ ਜਾ ਪੁੱਤ ਕੋਲੇ ਜਾ ਤੇ ਅੱਕ ਦੋ ਬੋਏਫ੍ਰੈਂਡ ਬਣਾ ਲੈ। ਤੇ ਬਾਈ ਬਣਦੇ ਫੇਰੀ ਬਣਨ ਹਾਪਰੀ ਤੇ ਫੇਰੀ ਬਣਦੇ ਆ। ਮੇਰੀ ਗੱਲ ਸੁਣ ਲੈ ਆਏ ਨਹੀਂ ਬਣਦਾ ਹੁੰਦਾ। ਇਹ ਆਪੇ ਬਣਦਾ ਹੁੰਦਾ। ਇਹ ਨਜ਼ਰਾਂ ਦਾ ਖੇਡ ਹੁੰਦਾ ਹੈ। ਮੈਂ ਤਾਂ ਨਜ਼ਰਾਂ ਨਜ਼ਰਾਂ ਨਹੀਂ ਖੇਡਦੀ ਨਾ ਤੇ ਕਿਤਾਬਾਂ ਚ ਪੜ੍ਹਿਆ ਨਾ ਸਦਨੀ ਠੀਕ ਲੱਗਦੀਆਂ ਕਿਤਾਬਾਂ 'ਚ ਧਿਆਨ ਤੋਂ ਐਡਾ ਫੋਨ ਤੈਨੂੰ ਆਈਫੋਨ ਦੁਆਰ ਰੱਖਿਆ ਤੈਨੂੰ ਬੁੜੇ ਨੇ ਫੇਰ ਹਾਂ ਤੇ ਫੇਰ ਸਾਨੂੰ ਤਾਂ ਦਵਾਇਆ ਨਹੀਂ ਕਦੇ ਮੈਨੂੰ ਪੜ੍ਹਨ ਖਾਤਰ ਦਵਾਇਆ ਤੂੰ 5-7 ਹਜ਼ਾਰ ਵਾਲੇ ਫੋਨ ਦਾ 10 ਹਜ਼ਾਰ ਵਾਲੇ ਫੋਨ ਨਾ ਪੜੀ ਤਾਂ ਨਹੀਂ ਅਸੀਂ ਪੜੀ ਜਾਨੇ ਨਾ ਦਵਾਇਆ ਤੈਨੂੰ ਪੜ੍ਹਨ ਖਾਤਰ ਜਿਹੜੇ ਐਪ ਮੈਂ ਡਾਊਨਲੋਡ ਕਰਨੇ ਆ ਨਾ ਸਨ ਕਰਨਾ ਦਿੰਦੇ ਉਹ ਨਿਯੋਧਿਕ ਹੁੰਦੀ ਹੋਂ ਦੇ ਨੀਰਾ ਡਾਊਨਲੋਡ ਗੱਲ ਤਾਂ ਹੁਣ ਮੇਰੀ ਵੀ ਤੂੰ ਸਾਰੇ ਦਿਨੋਂ ਤੇ ਇੰਸਟਾਗ੍ਰਾਮ ਦੇ ਕਿੰਨੇ ਫੋਲੋਅਰ ਬਣਾਈ ਫਿਰਦਾ ਸਾਰੇ ਦਿਨ ਰੀਲਾਂ ਪਾਉਣੀ ਉਹ ਜਾ ਜਾ ਕੇ ਕਹਿ ਬਜੇ ਕੱਪੜੇ ਪਾ ਪਾ ਕੇ ਇਹ ਜਿਹੇ ਕੱਪੜੇ ਪਾ ਕੇ ਬਣਾਈਆਂ ਉਹ ਤਾਂ ਸੇਲ ਨਹੀਂ ਆਏ ਮੇਰੀਆਂ ਸੇਲੀਆਂ ਨਾ ਤੂੰ ਹੀ ਐ ਤੇ ਮੁੰਡੇ ਕਾਲਜ ਵਾਲੇ ਨਾ ਸਾਰੇ ਮੈਨੂੰ ਐ ਕਹਿੰਦੇ ਆ ਅੱਛਾ ਤੇਰੀ ਵੀ ਭੈਣ ਮੈਂ ਫਿਰ ਕਹਿੰਨਾ ਮੇਰੀ ਭੈਣ ਹੈ ਨਹੀਂ ਮਾਂ ਸਾਡੀ ਅੱਡਾ ਅੱਡਾ ਪਿਓ ਵੀ ਬੁੜਾ ਹੀ ਇੱਕ ਹੈ ਸਾਡਾ ਅੱਛਾ ਤੇ ਰੀਲਾਂ ਪਾ ਪਾ ਕੇ ਤੂੰ ਸਾਰਾ ਨਾ ਕੰਮ ਖਰਾਬ ਕਰੀ ਜਾਨੀਂ ਆ ਕੀ ਤੋ ਗੰਘਰਾ ਉਤਰੀ ਆ ਕਿਛੇ ਦਾ ਮੇਰਾ ਪਹਿਲਾਂ ਤਾਂ ਕੀਤਾ ਮੇਰਾ ਫਿਰ ਡਾਕੀ ਨਹੀਂ ਹੋ ਗਿਆ ਜੀ ਕਰਨ ਲੱਗਿਆ ਮੇਰਾ ਹੂੰ ਅੱਛਾ ਜੀ ਕਰਨ ਲੱਗੇ ਫਿਰ ਮੈਂ ਕੀ ਕਰਾਂ ਕੋਈ ਛੇਲੀ ਬਣਾ ਲਓ ਤੁਸੀਂ ਤੇਰੀਆਂ ਨਿਓ ਛੇਲੀਆਂ ਕਰਾ ਦੇ ਸੈਟਿੰਗ ਕਿਸੇ ਨਾਲ ਮੇਰੀਆਂ ਛੇਲੀਆਂ ਕਰ ਦੇਂਗਾ ਨਹੀਂ ਉਹ ਨਵੀਂ ਹੈਗੀ ਆ ਵੀ ਹੈਗੀ ਫਿਰ ਸੈਟਿੰਗ ਹੈਗੀ ਅਨੰਦੀ ਤਾਂ ਫਿਰ ਹੁਣ ਫੜੀ ਆਈਆਂ ਹੁਣ ਫੜੀ ਆਈਆਂ ਵਿੱਚ ਜਿ ਸੇਲਿੰਗਾਂ ਦੀ ਹੈਗੀ ਫਿਰ ਸੈਟਿੰਗ ਤੇਰੀ ਵੀ ਹੈਗੀ ਮੇਰੀ ਹੋਣੀਗੀ ਤਾਂ ਮੈਂ ਕਿਹ ਟਾਣਾ ਗੀ ਹੋਣੀਗੀ ਆ ਹੈ ਨਹੀਂ ਤੇਰੇ ਸੈਟਿੰਗਾਂ ਮੈਨੂੰ ਨਾ ਦੱਸ ਨਹੀਂ ਦੱਸਣਾ ਤਾਂ ਤੇਰੀ ਮਰਜ਼ੀ ਹੈ ਹੁਣ ਦੇਖ ਲੈ ਨਹੀਂ ਨਹੀਂ ਮੇਰੀ ਦੱਸਾਂ ਕੀ ਆ ਹੈ ਨਹੀਂ ਤੇਰੇ ਪਤਾ ਹੈ ਕੋਈ ਨਹੀਂ ਮੈਂ ਕਿਸਨ ਪਿੱਛਾ ਕਰੂੰਗਾ ਜੇ ਹੋਈ ਨਾ ਸੈਟਿੰਗ ਤੇਰੀ ਤੇ ਫਿਰ ਮੈਂ ਕਰੂੰਗਾ ਕੋਈ ਨਹੀਂ ਕਰ ਲੋ ਜੇ ਲੋ ਆ ਲੈ ਵੀ ਪਤਾ ਠੀਕ ਆ ਕੀ పతాగ hmm? ਮੇਰੇ ਖਿਆਲ ਨਾਲ ਕੋਈ ਪਤਾ ਨਹੀਂ ਮੈਂ ਜਾਂ ਤਾਂ ਆਏ ਹੈ ਨਾ ਮੇਰੀ ਕੋਈ ਸੈਲੀ ਸੁੱਲੀ ਨਾ ਕਿ ਸੈਟਿੰਗ ਸੁੱਲੀਂ ਦਿਰਾ ਦੇ ਅੱਛਾ ਜੀ ਬਲੈਕ ਮੀ ਲ ਕਰਦੇ ਹੋ ਤੁਸੀਂ ਹੈ ਦੇਖ ਮੇਰੀ ਕਹਾਵ ਜੇ ਮੇਰੀ ਸੈਟਿੰਗ ਬਾਰੇ ਮੈਨੂੰ ਲੱਗਿਆ ਨਾ ਪਤਾ ਤੇ ਮੈਂ ਨਾ ਤੇ ਦੇਖ ਲਾ ਮੈਂ ਸਾਰਿਆਂ ਨੂੰ ਤੇ ਪਾ ਦੂੰਗਾ ਤਲਾਰਾ ਤੂੰ ਕੀ ਖਲਾਰਾ ਕਿਉਂ ਪਾ ਦਊਂਗੀ ਉਧਰ ਹੀ ਸੈਟਿੰਗ ਹੈ ਨਹੀਂ ਉਸ ਮੁੰਡੇ ਨਾਲ ਜਿਹੜਾ ਨਲ ਦੇ ਗਦੀਪ ਹੈ ਜਿਹੜਾ ਉਧਰੋਂ ਆਉਂਦਾ ਹੈ ਪਾਟੜਾਂ ਤੋਂ ਹੈ ਨਹੀਂ ਵੀ ਲੈ ਕਮਾਲ ਹੈ ਤੇਰੇ ਪਿੱਛੇ ਵੀ ਕਿਉਂ ਜਿਹੜੇ ਮਾਰਦੇ ਵੀ ਦਸ ਤਿੰਨ ਇਸ਼ਟਾ ਤੇ ਹਰੇਕ ਤੇਰੀ ਪੋਸਟ ਲਾਈਕ ਕਰਦਾ ਨਹੀਂ ਕਰਦਾ ਉਹ ਪਾਗਲਾ ਹੈ ਹੈਗਾ ਪਾਗਲਾ ਉਹ ਐਨੀ ਗਾਰਡਨ ਦਾ ਉਹ ਪਾਗਲਾ ਹੈ ਹੈਗਾ ਪਾਗਲਾ ਤੇ ਬਦੋਂ ਲਈਦਾ ਨਹੀਂ ਤੈਨੂੰ ਮੈਂ ਕੋਈ ਨਹੀਂ ਕਹਿੰਦਾ ਕਿ ਤੇਰੀ ਕੋ ਸੈਟਿੰਗ ਸੋਟਿੰਗ ਹੈ ਕਿ ਮੈਂ ਕੋਈ ਨਹੀਂ ਕਹਿੰਦਾ ਮੈਂ ਜਾਣਾ ਮਰੀ ਜਾਣਾ ਚਾਹਾਂ ਤਾਂ ਮੇਰੀ ਕਿਸੇ ਤੇਰੀ ਸਹੇਲੀ ਸੁਣਨਾ ਸੈਟਿੰਗ ਕਰਾ ਦੇ ਕਿਸੇ ਤੇ ਨਾ ਸਿਰ ਲਗਾ ਦੀ ਗੁੱਲੀ ਆਂਦੀ ਆ ਇਕਲੀ ਹੁੰਦੀ ਦੇ ਵਿੱਚ ਮੈਂ ਮੜਾ ਜਾਂ ਵਿਚਾਦਾਂ ਗੰਦਾ ਨਾ ਲਿਆ ਕਰੂੰ ਮੇਰੇ ਇੱਥੇ ਕੀ ਗੜਾ ਕੁਝ ਖੁਰਕੋਈ ਹੈ ਉਹ ਕਰਾ ਦੇ ਕਿਸੇ ਪਾਸੇ ਕੋਈ ਪੰਨ ਖਟਾ ਦੇ ਕਿਸੇ ਦਾ ਮੈਂ ਮੋਟੀ ਜੀ ਸੇ ਨਾ ਕਰਾ ਦੇ ਕਿਸੇ ਨਾਲ ਕਿ ਨਹੀਂ ਸੇ ਲਾਣੇ ਕੁਦਰੈ ਲਿਆਰ 기 ਜਾਓ इमोਟੀ ਹਾਂ ਪੁੱਛ ਪਲਾਂ ਚੇਰੇ ਹੂੰ ਕਾਊਂਟਰ ਕ ਦੱਸੇਂਗੀ ਮੈਨੂੰ ਫਿਰ ਦੱਸ ਦੱਸ ਦਿੰਦੀ ਮੈਂ ਹਨਾ ਚੰਗਾ ਫਿਰ ਮੈਂ ਇੰਤਜ਼ਾਰ ਕਰਦਾ ਤੇਰਾ ਠੀਕ ਆ ਕੱਲ ਨੂੰ ਦੱਸ ਦਊਂ ਇਨਸ਼ਾਅੱਲਾ ਉਹਨੇ ਕਰਈ ਹੋਣਾ ਮੈਂ ਠੀਕ ਆ ਚੰਗਾ